ਸਰਬਜੀਤ ਸੰਗਰੂਰਵੀ ਦੀ ਰਚਨਾ। ਕੰਮ ਕਰਦੇ ਆਂ ਦਰਜੀ ਦਾ, ਕੰਮ ਕਰਦੇ ਆਂ ਦਰਜੀ ਦਾ, ਫੱਟ ਰਹਿੰਦੇ ਸੀਂਦੇ ਆਪਣੇ, ਕਰੀਏ ਕੰਮ ਆਪਣੀ ਮਰਜ਼ੀ ਦਾ। ਫੱਟ ਰਹਿੰਦੇ ਸੀਂਦੇ ਆਪਣੇ, ਕਰੀਏ ਕੰਮ ਆਪਣੀ ਮਰਜ਼ੀ ਦਾ। ਕੰਮ ਕਰਦੇ ਆਂ ਦਰਜੀ ਦਾ, ਕੰਮ ਕਰਦੇ ਆਂ ਦਰਜੀ ਦਾ, ਫੱਟ ਰਹਿੰਦੇ ਸੀਂਦੇ ਆਪਣੇ, ਕਰੀਏ ਕੰਮ ਆਪਣੀ ਮਰਜ਼ੀ ਦਾ। ਫੱਟ ਰਹਿੰਦੇ ਸੀਂਦੇ ਆਪਣੇ, ਕਰੀਏ ਕੰਮ ਆਪਣੀ ਮਰਜ਼ੀ ਦਾ। ਰਾਹਾਂ ਵਿੱਚ ਰੋੜੇ ਨੇ, ਰਾਹਾਂ ਵਿੱਚ ਰੋੜੇ ਨੇ, ਜਿੰਨੇ ਮਿਲੇ ਗਮ ਮੈਨੂੰ ਲੱਗਦਾ ਥੋੜ੍ਹੇ ਨੇ। ਜਿੰਨੇ ਮਿਲੇ ਗਮ ਮੈਨੂੰ ਲੱਗਦਾ ਥੋੜ੍ਹੇ ਨੇ। ਰਾਹਾਂ ਵਿੱਚ ਰੋੜੇ ਨੇ, ਰਾਹਾਂ ਵਿੱਚ ਰੋੜੇ ਨੇ, ਜਿੰਨੇ ਗਮ ਮਿਲੇ ਮੈਨੂੰ ਲੱਗਦਾ ਥੋੜ੍ਹੇ ਨੇ। ਜਿੰਨੇ ਗਮ ਮਿਲੇ ਮੈਨੂੰ ਲੱਗਦਾ ਥੋੜ੍ਹੇ ਨੇ। ਲਿਖੇ ਗੀਤ ਬਥੇਰੇ ਨੇ, ਲਿਖੇ ਗੀਤ ਬਥੇਰੇ ਨੇ, ਬੇਸ਼ੱਕ ਨਾਮ ਮੇਰਾ ਚੱਲਦਾ, ਬਸ ਇਹ ਤਾਂ ਤੇਰੇ ਮੇਰੇ ਨੇ। ਬੇਸ਼ੱਕ ਨਾਮ ਮੇਰਾ ਚੱਲਦਾ, ਬੇਸ਼ੱਕ ਨਾਮ ਮੇਰਾ ਚੱਲਦਾ, ਬਸ ਇਹ ਤਾਂ ਤੇਰੇ ਮੇਰੇ ਨੇ। ਲਿਖੇ ਗੀਤ ਬਥੇਰੇ ਨੇ, ਲਿਖੇ ਗੀਤ ਬਥੇਰੇ ਨੇ, ਬੇਸ਼ੱਕ ਨਾਮ ਮੇਰਾ ਚੱਲਦਾ, ਬਸ ਇਹ ਤਾਂ ਤੇਰੇ ਮੇਰੇ ਨੇ। ਬੇਸ਼ੱਕ ਨਾਮ ਮੇਰਾ ਚੱਲਦਾ, ਬਸ ਇਹ ਤਾਂ ਤੇਰੇ ਮੇਰੇ ਨੇ। ਛਾਈ ਰਹਿੰਦੀ ਉਦਾਸੀ ਏ, ਛਾਈ ਰਹਿੰਦੀ ਉਦਾਸੀ ਏ। ਮਾਰਿਆ ਛਾਪਾ ਦੁੱਖਾਂ ਨੇ, ਲਈ ਖੁਸ਼ੀਆਂ ਦੀ ਤਲਾਸ਼ੀ ਏ। ਮਾਰਿਆ ਛਾਪਾ ਦੁੱਖਾਂ ਨੇ, ਲਈ ਖੁਸ਼ੀਆਂ ਦੀ ਤਲਾਸ਼ੀ ਏ। ਛਾਈ ਰਹਿੰਦੀ ਉਦਾਸੀ ਏ, ਛਾਈ ਰਹਿੰਦੀ ਉਦਾਸੀ ਏ। ਮਾਰਿਆ ਛਾਪਾ ਦੁੱਖਾਂ ਨੇ, ਲਈ ਖੁਸ਼ੀਆਂ ਦੀ ਤਲਾਸ਼ੀ ਏ। ਮਾਰਿਆ ਛਾਪਾ ਦੁੱਖਾਂ ਨੇ, ਲਈ ਖੁਸ਼ੀਆਂ ਦੀ ਤਲਾਸ਼ੀ ਏ। ਲਾਏ ਦੁੱਖਾਂ ਬਥੇਰੇ ਡੇਰੇ ਨੇ, ਲਾਏ ਦੁੱਖਾਂ ਬਥੇਰੇ ਡੇਰੇ ਨੇ। ਸਮਾਧੀ ਮੇਰੀ ਲਾਈ ਰੱਖਦੇ, ਜੋ ਹੰਝੂ ਅੱਖਾਂ ਵਿੱਚ ਮੇਰੇ ਨੇ। ਸਮਾਧੀ ਮੇਰੀ ਲਾਈ ਰੱਖਦੇ, ਜੋ ਹੰਝੂ ਅੱਖਾਂ ਵਿੱਚ ਮੇਰੇ ਨੇ। ਲਾਏ ਦੁੱਖਾਂ ਬਥੇਰੇ, ਲਾਏ ਦੁੱਖਾਂ ਬਥੇਰੇ ਡੇਰੇ ਨੇ। ਲਾਏ ਦੁੱਖਾਂ ਬਥੇਰੇ, ਬਥੇਰੇ, ਲਾਏ ਦੁੱਖਾਂ ਬਥੇਰੇ ਡੇਰੇ ਨੇ। ਸਮਾਧੀ ਮੇਰੀ ਲਾਈ ਰੱਖਦੇ, ਜੋ ਹੰਝੂ ਅੱਖਾਂ ਵਿੱਚ ਮੇਰੇ ਨੇ। ਸਮਾਧੀ ਮੇਰੀ ਲਾਈ ਰੱਖਦੇ, ਜੋ ਹੰਝੂ ਅੱਖਾਂ ਵਿੱਚ ਮੇਰੇ ਨੇ। ਕੰਮ ਕਰਦੇ ਆਂ ਦਰਜੀ ਦਾ, ਕੰਮ ਕਰਦੇ ਆਂ ਦਰਜੀ ਦਾ, ਕੰਮ ਕਰਦੇ ਆਂ ਦਰਜੀ ਦਾ ਜੀ, ਕੰਮ ਕਰਦੇ ਆਂ ਦਰਜੀ ਦਾ। ਫੱਟ ਰਹਿੰਦੇ ਸਿੰਦੇ ਆਪਣੇ, ਫੱਟ ਰਹਿੰਦੇ ਸਿੰਦੇ ਆਪਣੇ। ਕਰੀਏ ਕੰਮ ਆਪਣੀ ਮਰਜ਼ੀ ਦਾ ਜੀ, ਕੰਮ ਕਰੀਏ ਆਪਣੀ ਮਰਜ਼ੀ ਦਾ। ਕੰਮ ਕਰਦੇ ਆਂ ਦਰਜੀ ਦਾ ਜੀ, ਕੰਮ ਕਰਦੇ ਆਂ ਦਰਜੀ ਦਾ। ਕੰਮ ਕਰਦੇ ਆਂ ਦਰਜੀ ਦਾ ਜੀ, ਕੰਮ ਕਰਦੇ ਆਂ ਦਰਜੀ ਦਾ। ਫੱਟ ਰਹਿੰਦੇ ਸਿੰਦੇ ਆਪਣੇ, ਫੱਟ ਰਹਿੰਦੇ ਸਿੰਦੇ ਆਪਣੇ, ਸਿੰਦੇ ਆਪਣੇ, ਸਿੰਦੇ ਆਪਣੇ। ਕਰੀਏ ਕੰਮ ਆਪਣੀ ਮਰਜ਼ੀ ਦਾ ਜੀ, ਕੰਮ ਆਪਣੀ ਮਰਜ਼ੀ ਦਾ।
ਰਾਹਾਂ ਵਿੱਚ ਰੋੜੇ ਨੇ ਜੀ, ਹਾਂਜੀ, ਰਾਹਾਂ ਵਿੱਚ ਰੋੜੇ ਨੇ, ਰਾਹਾਂ ਵਿੱਚ ਰੋੜੇ ਨੇ ਜੀ, ਹਾਂਜੀ, ਰਾਹਾਂ ਵਿੱਚ ਰੋੜੇ ਨੇ। ਜਿੰਨੇ ਮਿਲੇ ਗਮ ਮੈਨੂੰ, ਗਮ ਮੈਨੂੰ, ਗਮ ਮੈਨੂੰ, ਗਮ ਮੈਨੂੰ, ਲੱਗਦਾ ਥੋੜੇ ਨੇ ਜੀ, ਹਾਂਜੀ, ਲੱਗਦਾ ਥੋੜੇ ਨੇ। ਰਾਹਾਂ ਵਿੱਚ ਰੋੜੇ ਨੇ, ਹਾਂਜੀ, ਰਾਹਾਂ ਵਿੱਚ ਰੋੜੇ ਨੇ। ਜਿੰਨੇ ਮਿਲੇ ਗਮ ਮੈਨੂੰ, ਜਿੰਨੇ ਮਿਲੇ ਗਮ ਮੈਨੂੰ, ਗਮ ਮੈਨੂੰ, ਗਮ ਮੈਨੂੰ, ਲੱਗਦਾ ਥੋੜੇ ਨੇ ਜੀ, ਹਾਂਜੀ, ਲੱਗਦਾ ਥੋੜੇ ਨੇ।